ਮੇਰਾ ਨਾਂ ਹੈ ਜਗਜੀਤ ਸਿੰਘ, ਪਿੰਡ ਝਾਲੀ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਸਾਰੀ?
ਇਹ ਘਟਨਾ ਜੀ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਲੱਗਾ, ਜਦੋਂ ਧੂੰਆਂ ਦੇਖਿਆ ਤਾਂ ਫਿਰ ਆਏ ਆ ਜੀ ਅਸੀਂ ਬੁਝਾਉਣ ਅੱਗ।
ਹਾਂ।
ਤਾਂ ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ, ਕੰਟਰੋਲ ਨਹੀਂ ਹੋ ਰਹੀ।
ਇਹ ਹੈ ਕੀ ਹੈ ਸਾਰੀ ਜਗ੍ਹਾ?
ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਮਹਿਕਮੇ ਦੀ ਹੈ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ?
ਇਹ ਰਕਬਾ ਜੀ ਘੱਟੋ ਘੱਟ ਵੀ ਹੁਣ ਪੰਦਰਾਂ ਕਿੱਲਿਆਂ ਦੇ ਕਰੀਬ ਹੋ ਗਿਆ ਜੀ।
ਹਾਂ।
ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ, ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਅੱਗੇ ਬਿਜਲੀ ਘਰ ਆ ਸਾਡੇ, ਉੱਥੋਂ ਤੱਕ ਵੀ ਅੱਗ ਜਾ ਸਕਦੀ ਹੈ ਜੀ।
ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ?
ਹਾਂਜੀ, ਮੌਕੇ ਤੇ ਪਹੁੰਚੀਆਂ ਹੋਈਆਂ, ਪਰ ਉਹਨਾਂ ਕੋਲ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਤੀ ਅੰਦਰ ਨਹੀਂ ਆ ਰਹੀਆਂ।
ਹੂੰ।
ਹਾਂਜੀ।
ਹਾਂਜੀ, ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਝਾਲੀ ਵਾਲਾ। ਤੇ ਜੰਗਲਾਤ ਨੂੰ ਅੱਗ ਲੱਗ ਗਈ ਅਚਾਨਕ ਕਿਤੇ ਜੀ, ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਹੈ। ਤੇ ਦਸ ਪੰਦਰਾਂ ਏਕੜ ਜੰਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦਾ ਆ ਅੱਗ ਤੇ ਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ ਕੁਝ ਜੀ ਬਾਰਾਂ ਇੱਕ ਵਜੇ ਦਾ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ, ਕਿਵੇਂ ਲੱਗੀ ਜੀ।
ਹੁਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ?
ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਦੋ ਆਏ ਵੇ ਆ ਜੀ, ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਆ ਜੀ ਉਹ।
ਕੋਈ ਹੋਰ ਵੱਡਾ ਖਤਰਾ ਦੱਸ ਰਿਹਾ ਕਿ ਬਿਜਲੀ ਬੋਰਡ ਬਿਲਕੁਲ ਲਾਗੇ ਇਹਦੇ?
ਹਾਂਜੀ, ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ। ਹਾਂਜੀ, ਫਾਇਰ ਬ੍ਰਿਗੇਡ ਆ ਗਏ ਆ, ਕੰਟਰੋਲ ਕਰ ਲੈਣਗੇ ਜੀ।
ਕਿੰਨਾ ਕੁ ਕੁੱਲ ਰਕਬਾ ਜਿਹੜਾ ਪ੍ਰਭਾਵਿਤ ਲੱਗਦਾ?
ਪੰਦਰਾਂ ਕੁ ਕਿੱਲੇ ਤਾਂ ਸੜ ਕੇ ਸੁਆਹ ਹੋ ਗਏ ਆ ਜੀ।
ਇਹ ਪੂਰਾ ਮਾਮਲਾ?
ਮੇਰਾ ਨਾਮ ਕੁਲਦੀਪ ਸਿੰਘ, ਵਨਗਾਰਡ, ਸੁਲਤਾਨਪੁਰ ਲੋਧੀ, ਰਣਧੀਰਪੁਰ ਜੰਗਲ, ਜਿੱਥੇ ਬਤੌਰ ਮੈਂ ਵਨਗਾਰਡ ਤੈਨਾਤ ਹਾਂ।
ਕੀ ਘਟਨਾ ਵਾਪਰੀ ਅੱਜ?
ਘਟਨਾ ਦਾ ਜੇ ਪਤਾ ਨਹੀਂ ਲੱਗ ਚੁੱਕਿਆ, ਬਸ ਅੱਗ ਲੱਗੀ, ਅੱਗ ਬੁਝਾਉਣ ਦੇ ਆ। ਅੱਗ ਬੁਝਾਉਣ ਤੋਂ ਬਾਅਦ ਲੱਗਿਆ ਪਤਾ ਕੀ ਗੱਲਬਾਤ ਹੋਈ ਹੈ। ਅਸੀਂ ਤਾਂ ਅੱਗ ਬੁਝਾਉਣ ਦੇ ਆ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੰਗਾਈਆਂ ਸੁਲਤਾਨਪੁਰ ਲੋਧੀ ਤੋਂ। ਅੱਗ ਜਿਹੜੀ ਉਹ ਜਿੱਦਾਂ ਜੰਗਲ ਸੁੱਕਿਆ ਵਾ ਬਿਲਕੁਲ, ਪੱਤੇ ਪੁੱਤੇ ਜਾਂ ਕਾਫੀ, ਉਹਦੇ ਨਾਲ ਅੱਗ ਦਾ ਜਿਹੜਾ ਵਾ ਉਹ ਜਿੱਦਾਂ ਪੈਟਰੋਲ ਹੀ ਬਣਿਆ ਪਿਆ ਕਿ ਇੱਕ ਹਿਸਾਬ ਨਾਲ ਇੱਕ ਬੰਨੇ ਪਰ ਬੰਨੇ ਦੂਜੇ ਬੰਨੇ ਅੱਗ ਲੱਗਦੀ ਆ, ਤੇ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਬੁਝਾ ਰਹੇ ਹਨ।
ਕਿੰਨਾ ਕੁ ਰਕਬਾ ਜਿਹੜਾ ਹੁਣ ਤੱਕ ਪ੍ਰਭਾਵਿਤ ਹੋਇਆ?
ਅੱਜ ਤੱਕ ਅਮ, ਪੰਜ ਕਿ ਚਾਰ ਪੰਜ ਕਿੱਲੇ ਥਾਂ ਨੂੰ ਅੱਗ ਲੱਗੀ ਹੈ, ਅੱਗ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰਨ ਲੱਗ ਪਏ, ਕੰਟਰੋਲ ਹੋ ਜਾਏਗਾ।
ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਸਕਿਆ?
ਨਹੀਂ, ਅਜੇ ਕੋਈ ਲੱਗਾ ਨਹੀਂ ਪਤਾ ਜੀ। ਅੱਗ ਅੱਗ ਦਾ ਅੱਗ ਬਹੁਤ ਬਾਅਦ ਚ ਤਫਤੀਸ਼ ਕਰਾਂਗੇ ਵੀ ਕਿੱਦਾਂ ਅੱਗ ਲੱਗੀ ਤਾਂ ਕਿਸ ਤਰ੍ਹਾਂ ਹੋਈ ਹੈ, ਬਾਅਦ ਚ ਦੇਖਦੇ ਆ। ਅਜੇ ਤਾਂ ਸਿਰਫ ਅੱਗ ਬੁਝਾਉਣ ਦੇ ਆ, ਬੁਝਾਉਣ ਤੱਕ ਹੀ ਕੋਸ਼ਿਸ਼ ਕਰ ਰਹੇ ਹਾਂ।